ਤੇ ਪਰ ਇਹੋ ਜਿਹੇ ਕੁਲਹਿਣੇ ਲੋਕ ਵੀ ਹੁੰਦੇ ਨੇ ਜਿਹੜੇ ਕਿਸੇ ਦੇ ਘਰ ਰੰਗ 'ਚ ਭੰਗ ਪਾ ਦਿੰਦੇ ਨੇ, ਇਹ ਸੁਣਾ ਸੁਣਾ ਕੇ ਕਿ ਰੱਬ ਅਗਲੀ ਵਾਰ ਜੀ ਦਊ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ sidak official ਤੇ। ਤੁਹਾਡੇ ਨਾਲ ਸਾਂਝੀ ਕਰਦੇ ਹਾਂ ਇੱਕ ਕਹਾਣੀ, ਨੰਨੀ ਪਰੀ। ਅੱਜ ਨੰਨੀ ਪਰੀ ਬਹੁਤ ਖੁਸ਼ ਸੀ। ਨੰਨੀ ਪਰੀ ਖੁਸ਼ੀ-ਖੁਸ਼ੀ ਰੱਬ ਕੋਲ ਗਈ ਤੇ ਰੱਬ ਜੀ ਨੂੰ ਬੋਲੀ, ਰੱਬ ਜੀ, ਤੁਹਾਨੂੰ ਅੱਜ ਦੀ ਤਾਰੀਖ ਯਾਦ ਹੈ ਨਾ? ਹਾਂ ਪੁੱਤਰ, ਕਿੱਦਾਂ ਭੁੱਲ ਸਕਦਾ ਹਾਂ। ਅੱਜ ਤੂੰ ਧਰਤੀ ਤੇ ਜਾ ਕੇ ਜਨਮ ਲਵੇਂਗੀ, ਇਸ ਬਾਰੇ ਹੀ ਗੱਲ ਕਰ ਰਹੀ ਹੈ ਨਾ? ਹਾਂ ਜੀ, ਹਾਂ ਜੀ ਰੱਬ ਜੀ। ਆ ਬੈਠ ਪੁੱਤਰ, ਤੈਨੂੰ ਕੁਝ ਧਰਤੀ ਬਾਰੇ ਦੱਸ ਦੇਵਾਂ। ਤੇਰਾ ਅਸਲ ਅੱਸੀ ਸਾਲ ਦਾ ਸਫ਼ਰ ਹੈ ਜ਼ਿੰਦਗੀ ਦਾ। ਆਹ ਦੇਖ, ਗੁਰਦੁਆਰੇ 'ਚ ਇੱਕ ਆਦਮੀ ਤੇ ਇੱਕ ਔਰਤ ਦੇਖ ਰਹੀ ਹੈ ਨਾ, ਉਹ ਤੇਰੇ ਮੰਮੀ ਡੈਡੀ ਨੇ। ਸੱਚੀ ਰੱਬ ਜੀ, ਉਹ ਮੇਰੇ ਮੰਮੀ ਡੈਡੀ ਨੇ? ਕਿੰਨੇ ਚੰਗੇ ਨੇ ਮੇਰੇ ਮੰਮੀ ਡੈਡੀ, ਗੁਰਦੁਆਰਾ ਸਾਹਿਬ ਵੀ ਜਾਂਦੇ ਨੇ। ਮੈਂ ਵੀ ਨਾਲ ਜਾਇਆ ਕਰਾਂ। ਜਲਦੀ ਜਲਦੀ ਭੇਜੋ ਮੈਨੂੰ ਉਹਨਾਂ ਕੋਲ। ਪੁੱਤਰ ਜੀ, ਪਰ ਤੁਹਾਡੇ ਮੰਮੀ ਡੈਡੀ ਬਹੁਤ ਗਰੀਬ ਨੇ। ਕੋਈ ਗੱਲ ਨਹੀਂ ਰੱਬ ਜੀ, ਬਸ ਮੈਨੂੰ ਆਸ਼ੀਰਵਾਦ ਦੇਵੋ, ਮੈਂ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜ੍ਹੀ ਹੋ ਆਪਣੇ ਮੰਮੀ ਡੈਡੀ ਨੂੰ ਵੀ ਅਮੀਰ ਕਰ ਦੇਵਾਂਗੀ, ਉਹਨਾਂ ਦੀ ਹਰ ਖੁਆਇਸ਼ ਪੂਰੀ ਕਰ ਦੇਵਾਂਗੀ। ਸ਼ਾਬਾਸ਼, ਚੱਲ ਠੀਕ ਹੈ ਪੁੱਤਰ, ਮੈਂ ਤੈਨੂੰ ਹੁਣ ਧਰਤੀ ਤੇ ਭੇਜ ਰਿਹਾ ਹਾਂ, ਪਰ ਤੈਨੂੰ ਜਨਮ ਲੈਣ ਤੋਂ ਪਹਿਲਾਂ ਨੌ ਮਹੀਨੇ ਆਪਣੀ ਮਾਂ ਦੀ ਕੁੱਖ ਵਿੱਚ ਰਹਿਣਾ ਪੈਣਾ, ਉਸ ਤੋਂ ਬਾਅਦ ਬਾਹਰੀ ਦੁਨੀਆ ਵਿੱਚ ਆਵੇਂਗੀ। ਰੱਬ ਜੀ, ਮੈਨੂੰ ਮੇਰੇ ਮੰਮੀ ਡੈਡੀ ਡੈਡੀ ਕੋਲ ਛੇਤੀ ਭੇਜ ਦਵੋ ਬਸ, ਨੌ ਮਹੀਨਿਆਂ ਦੀ ਕੋਈ ਪਰਵਾਹ ਨਹੀਂ। ਰੱਬ ਨੇ ਨੰਨੀ ਪਰੀ ਨੂੰ ਉਸ ਦੀ ਮਾਂ ਦੀ ਕੁੱਖ ਵਿੱਚ ਭੇਜ ਦਿੱਤਾ। ਨੰਨੀ ਪਰੀ ਹੁਣ ਬਹੁਤ ਖੁਸ਼ ਸੀ। ਹੁਣ ਨੰਨੀ ਪਰੀ ਨੌ ਮਹੀਨੇ ਪੂਰੇ ਹੋਣ ਦੀ ਉਡੀਕ ਕਰਨ ਲੱਗੀ। ਕੋਈ ਚਾਰ ਕੁ ਮਹੀਨੇ ਬਾਅਦ ਨੰਨੀ ਪਰੀ ਰੱਬ ਕੋਲ ਰੋਂਦੀ ਰੋਂਦੀ ਵਾਪਸ ਆ ਗਈ।
ਰੱਬ ਨੰਨੀ ਪਰੀ ਨੂੰ ਇੰਜ ਰੋਂਦੇ ਹੋਏ ਅਤੇ ਉਸ ਉਹਨਾਂ ਨੇ ਨੰਨੀ ਪਰੀ ਨੂੰ ਪੁੱਛਿਆ, ਕੀ ਹੋਇਆ ਪੁੱਤਰਾ, ਤੂੰ ਤਾਂ ਅੱਸੀ ਸਾਲ ਬਾਅਦ ਮੇਰੇ ਕੋਲ ਆਉਣਾ ਸੀ। ਪਤਾ ਨਹੀਂ ਰੱਬ ਜੀ ਮੈਨੂੰ ਵੀ, ਮੈਂ ਤਾਂ ਆਪਣੀ ਆਪਣੀ ਮਾਂ ਦੀ ਕੁੱਖ ਵਿੱਚ ਸੁੱਤੀ ਪਈ ਸਾਂ। ਇੱਕਦਮ ਲੋਹੇ ਦੀਆਂ ਤਲਵਾਰਾਂ ਵਰਗੀਆਂ ਚੀਜ਼ਾਂ ਨੇ ਆ ਮੈਨੂੰ ਕੱਟਣਾ ਸ਼ੁਰੂ ਕਰ ਦਿੱਤਾ। ਮੇਰੇ ਬਹੁਤ ਦਰਦ ਹੋ ਰਹੀ ਸੀ। ਮੈਂ ਬਹੁਤ ਰੌਲਾ ਵੀ ਪਾਇਆ, ਪਰ ਉਹਨਾਂ ਤਲਵਾਰਾਂ ਉਹ ਤਲਵਾਰਾਂ ਚੱਲਦੀਆਂ ਰਹੀਆਂ। ਅੰਤ ਟੋਟੇ-ਟੋਟੇ ਕਰ ਇੱਕ ਔਰਤ ਨੇ ਮੈਨੂੰ ਮੇਰੀ ਮਾਂ ਦੇ ਢਿੱਡ ਚੋਂ ਬਾਹਰ ਕੱਢ ਕੇ ਇੱਕ ਗੰਦੇ ਨਾਲੇ ਵਿੱਚ ਸੁੱਟ ਦਿੱਤਾ। ਫੇਰ ਰੱਬ ਜੀ ਮੈਂ ਕਿਵੇਂ ਤੁਹਾਡੇ ਕੋਲ ਪੁੱਜੀ, ਮੈਨੂੰ ਇਸ ਬਾਰੇ ਪਤਾ ਹੀ ਨਹੀਂ। ਰੋਂਦੀ ਹੋਈ ਨੰਨੀ ਪਰੀ ਨੇ ਬੜੀ ਮਾਸੂਮੀਅਤ ਨਾਲ ਰੱਬ ਨੂੰ ਜਵਾਬ ਦਿੱਤਾ। ਰੱਬ ਸਾਰੀ ਗੱਲ ਸਮਝ ਗਏ, ਪਰ ਨੰਨੀ ਪਰੀ ਨੂੰ ਅਸਲੀਅਤ ਬਾਰੇ ਕੁਝ ਨਾ ਦੱਸਿਆ, ਕਿਉਂਕਿ ਉਹ ਹਜੇ ਬੱਚੀ ਸੀ। ਰੱਬ ਨੰਨੀ ਪਰੀ ਨੂੰ ਚੁੱਪ ਕਰਾਉਂਦੇ ਹੋਏ ਬੋਲੇ, ਪੁੱਤਰਾ ਕੋਈ ਗੱਲ ਨਹੀਂ, ਮੈਂ ਤੈਨੂੰ ਕਿਸੇ ਹੋਰ ਮੰਮੀ ਡੈਡੀ ਕੋਲ ਭੇਜ ਦਿੰਨਾ। ਨਹੀਂ ਨਹੀਂ ਰੱਬ ਜੀ, ਮੈਨੂੰ ਦੁਬਾਰਾ ਉਸੇ ਮੰਮੀ ਡੈਡੀ ਕੋਲ ਜਾਣਾ ਤੇ ਉਸੇ ਮੰਮੀ ਡੈਡੀ ਕੋਲ ਭੇਜੋ। ਕਿਉਂ ਪੁੱਤਰਾ, ਉਹਨਾਂ ਨਾਲੋਂ ਵੀ ਵਧੀਆ ਮੰਮੀ ਡੈਡੀ ਕੋਲ ਭੇਜਾਂਗਾ ਤੈਨੂੰ। ਰੱਬ ਜੀ ਆਹ ਗੱਲ ਨਹੀਂ, ਮੇਰੇ ਉਹ ਮੰਮੀ ਡੈਡੀ ਬਹੁਤ ਗਰੀਬ ਸਨ। ਮੈਂ ਆਪਣੇ ਆਪ ਨਾਲ ਵਾਅਦਾ ਕੀਤਾ ਸੀ ਕਿ ਉਹਨਾਂ ਨੂੰ ਅਮੀਰ ਬਣਾ ਉਹਨਾਂ ਨੂੰ ਹਰ ਖੁਸ਼ੀ ਦੇਵਾਂਗੀ। ਉਹ ਮੇਰੇ ਬਿਨਾਂ ਗਰੀਬ ਹੀ ਰਹਿ ਜਾਣਗੇ। ਰੱਬ ਦੀਆਂ ਅੱਖਾਂ ਵਿੱਚ ਆਹ ਗੱਲ ਸੁਣ ਅੱਥਰੂ ਆ ਗਏ। ਰੱਬ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਇਸ ਮਾਸੂਮ ਨੰਨੀ ਪਰੀ ਨੂੰ ਕਿੰਜ ਸਮਝਾਉਣ ਕਿ ਉਸ ਦੇ ਅਸਲੀ ਕਾਤਲ ਕੌਣ ਸਨ। ਧੰਨਵਾਦ ਦੋਸਤੋ, ਇੰਨੀ ਕਹਾਣੀ ਸੀ, ਪਰ ਇਹ ਰੂਹ ਕੰਬਾਊ ਇੱਕ ਕਹਾਣੀ ਨਹੀਂ, ਇਹ ਅੱਜ ਦਾ ਸੱਚ ਹੈ, ਹਕੀਕਤ ਹੈ। ਲੋਕ ਬਹੁਤ ਜ਼ਾਲਮ ਤਰੀਕੇ ਦੇ ਨਾਲ ਧੀਆਂ ਨੂੰ ਕੁੱਖ ਦੇ ਵਿੱਚ ਖਤਮ ਕਰ ਦਿੰਦੇ ਨੇ ਤੇ ਪੁੱਤ ਦੀ ਆਸ ਲਾਈ ਰੱਖਦੇ ਨੇ। ਕਿਸੇ ਦੇ ਦੋ ਇੱਕ ਧੀ ਜੇ ਹੋ ਵੀ ਜਾਵੇ ਤੇ ਉਸ ਨੂੰ ਵਧਾਈ ਜਾਂ ਮੁਬਾਰਕਾਂ ਦੇਣ ਦੀ ਬਜਾਏ ਇਹ ਕਹਿ ਕੇ ਅਫਸੋਸ ਜ਼ਾਹਿਰ ਕੀਤਾ ਜਾਂਦਾ ਕਿ ਚੱਲ ਕੋਈ ਨਹੀਂ, ਰੱਬ ਤੈਨੂੰ ਅਗਲੀ ਵਾਰ ਜੀ ਦੇ ਦਊ। ਤੇ ਪਰ ਉਹ ਬੰਦਾ ਜਿਹਦੇ ਘਰ ਧੀ ਪੈਦਾ ਹੋਈ, ਉਹਨੂੰ ਭਾਵੇਂ ਕੋਈ ਗੁੱਸਾ ਗਿਲਾ ਨਾਰਾਜ਼ਗੀ ਰੱਬ ਨਾਲ ਨਾ ਹੋਵੇ, ਕੋਈ ਅਫਸੋਸ ਨਾ ਹੋਵੇ, ਉਹ ਖੁਸ਼ੀ-ਖੁਸ਼ੀ ਸਾਰੇ ਮਤਲਬ ਆਪਣੀਆਂ ਰਸਮਾਂ ਕਰਦਾ ਹੋਵੇ। ਤੇ ਪਰ ਇਹੋ ਜਿਹੇ ਕੁਲਹਿਣੇ ਲੋਕ ਵੀ ਹੁੰਦੇ ਨੇ ਜਿਹੜੇ ਕਿਸੇ ਦੇ ਘਰ ਰੰਗ 'ਚ ਭੰਗ ਪਾ ਦਿੰਦੇ ਨੇ ਇਹ ਸੁਣਾ ਸੁਣਾ ਕੇ ਕਿ ਰੱਬ ਅਗਲੀ ਵਾਰ ਜੀ ਦਊ। ਤੇ ਇਸ ਕਰਕੇ ਧੀ ਨੂੰ ਅੱਜ ਤੱਕ ਰੱਬ ਦਾ ਜੀ ਹੀ ਨਹੀਂ ਮੰਨਿਆ ਗਿਆ ਇਸ ਸੰਸਾਰ ਵੱਲੋਂ। ਧੰਨਵਾਦ ਦੋਸਤੋ।